ਤੁਹਾਨੂੰ ਲੱਗਦਾ ਕਿ
ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ।
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ।
ਸਤਿ ਸ਼੍ਰੀ ਅਕਾਲ, SMZ news ਦੇਖ ਰਹੇ ਦਰਸ਼ਕਾਂ ਦਾ ਮੈਂ ਕੁਲਵੰਤ ਸਿੰਘ ਸਨੌੜ ਵੀ ਸਵਾਗਤ ਕਰਦਾ। ਪ੍ਰਤਾਪ ਸਿੰਘ ਬਾਜਵਾ Congress ਦੇ ਵੱਡੇ ਲੀਡਰ, ਉਹਨਾਂ ਦੀ ਇੱਕ ਤੁਹਾਨੂੰ ਵੀਡੀਓ ਦਿਖਾਉਣ ਜਾ ਰਹੇ ਹਾਂ। ਵੀਡੀਓ ਦੇ ਵਿੱਚ ਅਜਿਹੀ ਸ਼ਬਦਾਵਲੀ ਉਹਨਾਂ ਵੱਲੋਂ ਵਰਤੀ ਗਈ ਹੈ ਜਿਸ ਨੂੰ ਸੁਣ ਕੇ ਤੁਹਾਨੂੰ ਹਾਸਾ ਵੀ ਆ ਸਕਦਾ ਹੈ, ਗੁੱਸਾ ਵੀ ਆ ਸਕਦਾ ਹੈ, ਪਰ ਕਿਤੇ ਨਾ ਕਿਤੇ Aam Aadmi Party ਨੂੰ ਗੱਲ ਚੁਭੇਗੀ ਜ਼ਰੂਰ, ਕਿਉਂਕਿ ਪਿਛਲੇ ਦਿਨੀ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਅਸਤੀਫਾ ਦੇ ਦਿੱਤਾ ਜਾਂਦਾ ਹੈ ਤੇ ਆਤਿਸ਼ੀ ਨੂੰ ਮੁੱਖ ਮੰਤਰੀ ਬਣਾ ਦਿੱਤਾ ਜਾਂਦਾ ਹੈ। ਤੇ ਹੁਣ ਪ੍ਰਤਾਪ ਸਿੰਘ ਬਾਜਵਾ ਦਾ ਇੱਕ ਬਿਆਨ ਸਾਹਮਣੇ ਆਇਆ ਕਿ ਕੇਜਰੀਵਾਲ ਨੂੰ ਮੈਂ ਬੇਨਤੀ ਕਰਦਾ ਕਿ ਵੀ ਜਿਵੇਂ ਤੂੰ ਦਿੱਲੀ ਤੋਂ ਅਸਤੀਫਾ ਦੇ ਕੇ ਦਿੱਲੀ ਦੇ ਲੋਕਾਂ ਨੂੰ ਰਾਹਤ ਪਹੁੰਚਾਈ ਹੈ, ਉਵੇਂ ਹੀ ਭਗਵੰਤ ਮਾਨ ਦਾ ਅਸਤੀਫਾ ਵੀ ਲੈ ਲੈ ਤੇ ਲੋਕਾਂ ਦੀ ਦੀਵਾਲੀ ਜਿਹੜੀ ਸੌਖੀ ਨਿਕਲ ਜਾਏਗੀ। ਇੱਥੇ ਹੀ ਉਹ ਨਹੀਂ ਰੁਕੇ, ਉਹਨਾਂ ਇਹ ਵੀ ਕਹਿ ਦਿੱਤਾ ਕਿ ਇੱਕ ਚੰਗੀ ਜਿਹੀ ਔਰਤ ਲੱਭ ਕੇ Punjab ਦੇ ਲੋਕਾਂ ਦੀ ਮੁੱਖ ਮੰਤਰੀ ਬਣਾ ਦਿਓ ਤਾਂ ਜੋ Punjab ਦੇ ਲੋਕ ਦੀਵਾਲੀ ਸੌਖੀ ਦੇਖ ਸਕਣ। ਤੁਹਾਨੂੰ ਵੀਡੀਓ ਦਿਖਾਉਣ ਤੋਂ ਪਹਿਲਾਂ ਇਹ ਜ਼ਰੂਰ ਦੱਸ ਦਈਏ ਕਿ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਪ੍ਰਤਾਪ ਸਿੰਘ ਬਾਜਵਾ ਦਾ ਇਹ ਜਿਹੜਾ ਅੰਦਾਜ਼ ਹੈ, ਭਾਵੇਂ ਇਹ ਹਾਸੇ ਵਾਲਾ ਸੀ, ਭਾਵੇਂ ਇਹ ਕਹਿ ਦਈਏ ਕਿ ਨਿਸ਼ਾਨੇ ਵਾਲਾ ਸੀ, ਤੁਹਾਨੂੰ ਕਿਸ ਤਰ੍ਹਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਸੁਣੋ ਵੀਡੀਓ।
ਬਾਜਵਾ ਸਾਹਿਬ, ਦਿੱਲੀ ਦੇ ਵਿੱਚ ਮੁੱਖ ਮੰਤਰੀ ਚੇਂਜ ਕਰਤਾ, Punjab ਦੇ ਵਿੱਚ ਤੁਹਾਨੂੰ ਲੱਗਦਾ ਕਿ
ਆਤਿਸ਼ੀ ਨੂੰ ਮੁੱਖ ਮੰਤਰੀ ਵਜੋਂ ਲਾ ਦਿੱਤਾ ਗਿਆ ਹੈ।
ਦੇਖੋ, ਮੇਰਾ ਰਾਏ ਦੇਣਾ ਫਰਜ਼ ਨਹੀਂ ਬਣਦਾ, ਪਰ ਮੈਂ ਕੇਜਰੀਵਾਲ ਨੂੰ ਇਹ ਰਾਏ ਜ਼ਰੂਰ ਦਊਂਗਾ, ਇਹਨੂੰ ਵੀ ਤੋਰ ਦੇ, ਚੰਗਾ ਰਹੇ। ਜਿਸ ਤਰ੍ਹਾਂ ਆਪ ਉੱਥੋਂ ਗਿਆ ਨਾ, ਇਹਨੂੰ ਵੀ ਤੋਰ ਦੇ, ਇੱਥੇ ਵੀ ਕੋਈ ਚੰਗੀ ਜਿਹੀ ਔਰਤ ਲੱਭ ਦੇ, ਉਹਨੂੰ ਬਣਾ ਦੇ, ਇਹਨੂੰ ਤੋਰ ਦੇ। ਉੱਥੇ ਤੂੰ ਤੁਰ ਗਿਆ, ਲੋਕਾਂ ਨੇ ਰਾਹਤ ਮਹਿਸੂਸ ਕੀਤੀ, ਇੱਧਰ ਇਹਨੂੰ ਦੇ ਦੇ, ਦੀਵਾਲੀ ਮਨਾਉਣਗੇ ਲੋਕ।